ਤਸਵੀਰ ਤੁਹਾਡਾ ਸਾਂਝੀ ਕਰ ਰਹੇ ਹਾਂ ਕਿ ਕਪੂਰਥਲਾ ਜ਼ਿਲ੍ਹੇ ਦੇ ਹਲਕਾ ਸੁਲਤਾਨਪੁਰ ਲੋਧੀ ਦੇ ਪਿੰਡ ਸ਼ਾਹਜਹਾਨਪੁਰ ਦੇ ਵਿੱਚ ਗੋਲੀ ਚੱਲੀ ਹੈ। ਜਿਹਾਂ ਨੌਜਵਾਨਾਂ ਨੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ ਨੇ। ਦੱਸ ਦਈਏ ਕਿ ਘਟਨਾ ਬੀਤੀ ਰਾਤ ਵਾਪਰਦੀ ਹੈ। ਜਿਹਾਂ ਪਿੰਡ ਦੇ ਵਿੱਚ ਕੁਝ ਨਕਾਬਪੋਸ਼ ਹਥਿਆਰਬੰਦ ਵਿਅਕਤੀ ਆਉਂਦੇ ਨੇ, ਜ਼ਿਲ੍ਹਾ ਪ੍ਰੀਸ਼ਦ ਦੇ ਵਾਈਸ ਚੇਅਰਮੈਨ ਹਰਜਿੰਦਰ ਸਿੰਘ ਜਿੰਦਾ ਤੇ ਤਾਬੜਤੋੜ ਗੋਲੀਆਂ ਚਲਾਈਆਂ ਨੇ, ਜਿਸ ਦੌਰਾਨ ਵਾਲ-ਵਾਲ ਬਚ ਗਏ। ਜਾਣਕਾਰੀ ਦਿੰਦੇ ਜ਼ਿਲ੍ਹਾ ਪ੍ਰੀਸ਼ਦ ਦੇ ਵਾਈਸ ਚੇਅਰਮੈਨ ਹਰਜਿੰਦਰ ਸਿੰਘ ਨੇ ਵੀ ਦੱਸਿਆ ਹੈ ਕਿ ਸ਼ਨੀਵਾਰ ਜਦੋਂ ਖਾਣਾ ਖਾਣ ਤੋਂ ਬਾਅਦ ਸੈਰ ਕਰਨ ਦੇ ਲਈ ਘਰ ਦੇ ਬਾਹਰ ਹੀ ਗਲੀ ਦੇ ਵਿੱਚ ਘੁੰਮ ਰਹੇ ਸਨ ਤਾਂ ਦੋ ਨਕਾਬਪੋਸ਼ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਮੋਟਰਸਾਈਕਲ ਤੇ ਉਹਨਾਂ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ ਗਈਆਂ। ਜੀ ਹਾਂ, ਸਵਾਰ ਹੋ ਕੇ ਆਉਂਦੇ ਨੇ ਮੋਟਰਸਾਈਕਲ ਤੇ, ਆਉਂਦੇ ਸਾਰ ਹੀ ਦੋਨਾਂ ਹਥਿਆਰਬੰਦ ਨੌਜਵਾਨਾਂ ਨੇ ਤਾਬੜਤੋੜ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ, ਜਿਸ ਦੌਰਾਨ ਭੱਜ ਕੇ ਉਹਨਾਂ ਆਪਣੀ ਜਾਨ ਬਚਾਈ ਹੈ। ਉਹਨਾਂ ਦੱਸਿਆ ਕਿ ਮੌਕੇ ਤੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ। ਪੁਲਿਸ ਨੂੰ 6 ਖਾਲੀ ਰੌਂਦ ਵੀ ਬਰਾਮਦ ਹੋਏ ਨੇ। ਪਿੰਡ ਦੇ ਹਰ ਇੱਕ ਸੀਸੀਟੀਵੀ ਕੈਮਰੇ ਨੂੰ ਖੰਗਾਲਿਆ ਜਾ ਰਿਹਾ ਹੈ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇ।
ਨਾਮ ਹੈ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਰਾਜਵਿੰਦਰ ਕੌਰ ਆ, ਮੈਂ ਪੰਚਾਇਤ ਮੈਂਬਰ ਆ।
ਕੀ ਘਟਨਾ ਵਾਪਰੀ ਇੱਥੇ ਕੁਝ ਸਮਾਂ ਪਹਿਲਾਂ?
ਹਾਂਜੀ, ਇੱਥੇ ਦੇਖੋ ਜੀ, ਸਾਡੇ ਜਿਹੜੇ ਚੇਅਰਮੈਨ ਸਾਹਿਬ ਆ, ਉਹ ਵਾਸ਼ਰੂਮ ਆਏ ਸੀਗੇ ਤੇ ਕੁਛ ਅਣਪਛਾਤੇ ਆਦਮੀ ਆਏ ਤੇ ਉਹਨਾਂ ਨੇ ਇਹਨਾਂ ਤੇ ਫਾਇਰ ਕੀਤੇ ਤੇ ਇਹ ਮਤਲਬ ਦੌੜੇ ਆ ਅੱਗੇ ਅੱਗੇ।
ਅੱਛਾ ਜੀ, ਕਿੰਨੇ ਫਾਇਰ ਹੋਏ ਇੱਥੇ?
ਇਹ ਪੰਜ ਛੇ।
6 ਫਾਇਰ ਹੋਏ ਆ?
ਹਾਂਜੀ।
ਮੋਟਰਸਾਈਕਲ ਤੇ ਆਏ ਸੀ ਹਮਲਾਵਰ?
ਹਾਂਜੀ, ਮੋਟਰਸਾਈਕਲ ਤੇ।
ਕਿੰਨੇ ਹਮਲਾਵਰ ਸੀ, ਕੋਈ ਪਛਾਣ ਹੋਈ ਹੈ ਹੁਣ ਤੱਕ?
ਦੋ ਸੀਗੇ। ਪਰ ਹਾਂਜੀ, ਪਰ ਉਹਨਾਂ ਦੀ ਅਜੇ ਤੱਕ ਕੋਈ ਵੀ ਪਛਾਣ ਨਹੀਂ ਹੋ ਸਕੀ।
ਮੂੰਹ ਬੰਦੇ?
ਤੇ ਦੇਖੋ ਜੀ, ਸਾਡੇ ਪਿੰਡ ਵਿੱਚ ਮਤਲਬ ਸਾਡੇ ਚੇਅਰਮੈਨ ਨਹੀਂ ਸੇਫ ਤੇ ਦੂਜੇ ਕਿੱਦਾਂ ਰਹਿ ਸਕਦੇ ਆ?
ਨਾਮ ਤੁਹਾਡਾ?
ਮੇਰਾ ਨਾਮ ਹਰਜਿੰਦਰ ਸਿੰਘ।
ਤੁਹਾਡਾ ਕੀ ਅਹੁਦਾ ਵਾ?
ਮੈਂ ਵਾਈਸ ਚੇਅਰਮੈਨ ਆ ਜ਼ਿਲ੍ਹਾ ਪ੍ਰੀਸ਼ਦ ਕਪੂਰਥਲਾ ਦਾ।
ਕੀ ਘਟਨਾ ਵਾਪਰੀ ਹੁਣ ਕੁਝ ਸਮਾਂ ਪਹਿਲਾਂ ਇੱਥੇ?
ਕੁਛ ਨਹੀਂ, ਮੈਂ ਇੱਥੇ ਘਰ ਤੋਂ ਨਾ ਰੋਟੀ ਖਾ ਕੇ ਬਾਹਰ ਆਇਆ ਇੱਧਰ ਨੂੰ, ਤੇ ਵੈਸੇ ਤੁਰਨ ਫਿਰਨ ਆਇਆ, ਤੇ ਇੱਥੇ ਜਦੋਂ ਇੱਥੋਂ ਵਾਪਸ ਜਾਣ ਲੱਗਾ, ਦੋ ਮੁੰਡੇ ਆਏ ਮੋਟਰਸਾਈਕਲ ਤੇ, ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀਗੇ, ਸਿੱਧੀਆਂ ਗੋਲੀਆਂ ਮਾਰਨੀਆਂ ਸ਼ੁਰੂ ਕੀਤੀਆਂ ਤੇ ਮੈਂ ਤਾਂ ਭੱਜ ਕੇ ਬਚਾਅ ਕੀਤਾ ਆਪਣਾ।
ਕਿੰਨੇ ਫਾਇਰ ਚੱਲੇ ਇੱਥੇ?
ਦੇਖੋ, ਉਹਨਾਂ ਨੇ ਚਲਾਏ ਤਾਂ ਬਹੁਤ ਫਾਇਰ ਆ, ਲੇਕਿਨ ਸਾਨੂੰ ਮਿਲੇ ਖਾਲੀ ਛੇ ਆ, ਦੋ ਪਿਸਤੌਲ ਸੀਗੇ।
ਦੋ ਪਿਸਤੌਲ?
ਦੋ ਪਿਸਤੌਲਾਂ ਦੀਆਂ ਗੋਲੀਆਂ ਚੋਂ ਨਿਕਲੇ ਆ।
ਪੰਜਾਬ ਕਿਹੜੇ ਮਾਹੌਲ 'ਚ ਜੀ ਨਿਕਲ ਰਿਹਾ? ਦੇਖੋ, ਤੁਹਾਡੇ ਤੇ ਵੀ ਹਮਲਾ ਹੋਇਆ ਲੱਗਦਾ।
ਪੰਜਾਬ ਦਾ ਹੁਣ ਕੀ ਕਰੀਏ, ਬੇੜਾ ਹੀ ਗਰਕ ਹੋਇਆ ਹੈਗਾ। ਆਪ ਹੀ ਦੱਸ ਦੋ ਕਿ ਹੈਗੀ ਸੁਰੱਖਿਆ? ਘਰ ਦੇ ਬਾਹਰ ਸੁਰੱਖਿਆ ਹੈ ਨਹੀਂ।
ਜਿਹੜੇ ਹਮਲਾਵਰ ਮੂੰਹ ਢਕਿਆ ਸੀ ਜਾਂ ਕਿੱਦਾਂ ਸੀ?
ਮੂੰਹ ਢਕੇ ਹੋਏ ਸੀ।
ਟੋਟਲ ਦੋ ਜਣੇ ਸੀ?
ਦੋ ਜਣੇ।
ਦੋਵਾਂ ਕੋਲ ਪਿਸਟਲ?
ਦੋਨਾਂ ਕੋਲ ਪਿਸਟਲ, ਦੋਨਾਂ ਨੇ ਮੋਟਰਸਾਈਕਲ ਰੋਕ ਕੇ ਚਲਾਏ।
ਮੋਟਰਸਾਈਕਲ ਰੋਕ ਕੇ ਚਲਾਏ।
ਹੂੰ।
ਮੰਗ ਕਰਨੀ ਚਾਹੁੰਦੇ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਹੀ ਕਰਨੀ ਆ ਨਾ, ਕੋਈ ਦੇਖ ਲਓ ਜੇ ਕੋਈ ਹੁੰਦਾ ਤਾਂ, ਜਾਂ ਕੋਈ ਹੋਰ ਕਾਰਵਾਈ ਦੱਸੋ, ਉੱਥੇ ਚੱਲ ਜਾਂਦੇ ਆ।
ਹੈਗਾ ਕੋਈ ਜਵਾਬ ਤਾਂ ਦੱਸ ਦਿਓ। ਨਹੀਂ ਸਵੇਰ ਨੂੰ ਲੱਭ ਲਾਂਗੇ।
ਕਿੰਨੇ ਰੌਂਦ ਲੱਭੇ ਮੌਕੇ ਤੋਂ ਬਾਈ?
6 6 ਖਾਲੀ ਰੌਂਦ ਲੱਭੇ ਆ।
6 ਲੱਭ ਚੁੱਕੇ ਆ।
ਹਾਂ।
ਮੌਕੇ ਤੇ ਪੁਲਿਸ ਦਾ ਕੋਈ ਆਲਾ ਅਧਿਕਾਰੀ ਪਹੁੰਚਾ?
ਜਿਹੜੇ ਚੱਲੇ ਆ।
ਮੌਕੇ ਤੇ ਪੁਲਿਸ ਤੇ ਗਈ ਪਹੁੰਚ ਵਿਚਾਰੀ, ਪਰ ਹੁਣ ਇਹਨਾਂ ਨੂੰ ਦੇਖੋ ਕਿ ਕੋਈ ਸਰਚ ਕਰਾਉਂਦੇ, ਟਰੇਸ ਕਰ ਪਾਉਂਦੇ ਕਿ ਨਹੀਂ।
ਕੀ ਨਾਮ ਆ?
ਮੇਰਾ ਨਾਮ ਭਾਈ ਦੀਪਕ ਜੀ।
ਕੀ ਘਟਨਾ ਵਾਪਰੀ ਇੱਥੇ ਕੋਈ?
ਘਟਨਾ ਜੀ, ਮੇਰੇ ਚਾਚਾ ਜੀ ਆ ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ ਕਪੂਰਥਲਾ। ਇਹ ਨਾ ਆਏ ਸੀਗੇ ਕੰਮ ਤੋਂ ਆਪਣੇ ਤੋਂ ਵਾਪਸ, ਤੇ ਜਿੱਦਾਂ ਆਪਾਂ ਸੈਰ ਕਰਨ ਪਿੰਡਾਂ ਵਿੱਚ ਆਮ ਹੀ ਨਿਕਲ ਆਈਦਾ ਘਰ ਤੋਂ ਬਾਹਰ, ਕੁਛ ਵੀ ਨਹੀਂ ਦੂਰੀ ਅਜੇ ਜੀ, ਬਸ ਆਮ ਆਪਣੇ ਘਰ ਤੋਂ ਦੂਜੇ ਘਰ ਤੱਕ ਸੈਰ ਕਰਨ ਆਏ ਆ ਤੇ ਅਣਪਛਾਤੇ ਵਿਅਕਤੀ ਆਏ ਕੋਈ ਦੋ ਮੋਟਰਸਾਈਕਲ ਤੇ, ਉਹਨਾਂ ਨੇ ਅੰਨ੍ਹੇਵਾਹ ਫਾਇਰਿੰਗ ਕੀਤੀ ਭਾਜੀ, ਜਿਨ੍ਹਾਂ ਵਿੱਚੋਂ 6 ਫਾਇਰ ਤੇ ਪੁਲਿਸ ਮੁਲਾਜ਼ਮਾਂ ਨੂੰ ਹੋਏ ਆ।
ਰੌਂਦ ਬਰਾਮਦ ਹੋ ਚੁੱਕੇ ਆ?
ਰੌਂਦ ਬਰਾਮਦ ਹੋ ਚੁੱਕੇ ਭਾਜੀ, ਤੇ ਭੱਜ ਕੇ ਉਹਨਾਂ ਨੇ ਆਪਣੀ ਜਾਨ ਬਚਾਈ ਭਾਜੀ। ਚੱਲਦਿਆਂ ਚੱਲਦਿਆਂ ਉਹ ਪਿੱਛੇ ਘਰ ਤੱਕ ਬੰਦੇ ਭੱਜੇ ਭਾਜੀ, ਘਰ ਦੇ ਗੇਟ ਦੇ ਅੱਗੇ ਤੱਕ ਬੰਦੇ ਭੱਜੇ ਭਾਜੀ। ਉਹ ਪਿਸਟਲ ਉਹਨਾਂ ਦੇ ਕੋਲ ਮੌਜੂਦ ਸੀ, ਦੋ ਪਿਸਟਲਾਂ ਦੇ ਨਾਲ ਫਾਇਰਿੰਗ ਕੀਤੀ ਭਾਜੀ ਉਹਨਾਂ ਨੇ।
ਮੌਕੇ ਤੇ ਪੁਲਿਸ ਦੇ ਆਲਾ ਅਧਿਕਾਰੀ ਪਹੁੰਚੇ ਹੋ, ਕੋਈ ਮੰਗ ਕਰਨਾ ਚਾਹੁੰਦੇ ਹੋ?
ਹਾਂਜੀ ਭਾਜੀ। ਹਾਂਜੀ ਭਾਜੀ, ਮੈਡਮ ਨੂੰ ਫੋਨ ਕੀਤਾ ਸੀਗਾ, ਐਸਐਚਓ ਸੋਨਮ ਮੈਡਮ ਜੀ ਨੂੰ, ਤੇ ਉਹਨਾਂ ਨੇ ਭੇਜੇ ਆ ਜੀ ਅਧਿਕਾਰੀ ਜੋ ਵੀ ਆਪਣੇ।
ਕਾਰਵਾਈ ਦੀ ਮੰਗ ਕਰਦੇ ਹੋ? ਕਾਰਵਾਈ ਕੀਤੀ ਹੈ?
ਕਾਰਵਾਈ ਭਾਜੀ ਹੋਣੀ ਚਾਹੀਦੀ ਆ, ਤੁਹਾਡੇ ਸਾਹਮਣੇ ਹੀ ਆ, ਜੇ ਕੋਈ ਇੱਥੇ ਇੰਨੇ ਚੁਣੇ ਹੋਏ ਬੰਦਿਆਂ ਦਾ ਨੁਮਾਇੰਦਾ ਹੀ ਨਹੀਂ ਸੇਫ, ਤੇ ਹੋਰ ਭਾਜੀ ਆਮ ਇਨਸਾਨ ਤੋਂ ਅਸੀਂ ਕੀ ਆਸ ਕਰਦੇ ਆ? ਕਿੰਨੀ ਇਲੈਕਸ਼ਨ ਦੇ ਵਿੱਚ ਵੋਟ ਪੈਂਦੀ ਹੈ ਇਸ ਇਨਸਾਨ ਨੂੰ, ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ, ਤੇ ਅਸੀਂ ਆਮ ਇਨਸਾਨ ਤੋਂ ਕੀ ਆ ਮੰਗ ਕਰਦੇ ਆ ਇਨਸਾਫ ਦੀ ਭਾਜੀ? ਜੇ ਇੱਕ ਇੰਨਾ ਇਲੈਕਟਡ ਬੰਦਾ ਹੀ ਨਹੀਂ ਸੇਫ, ਤੇ ਆਮ ਇਨਸਾਨ ਕੀ ਸੇਫ ਆ ਇੱਥੇ? ਧੰਨਵਾਦ ਭਾਜੀ।
ਦੇਖਦੇ ਹਾਂ, ਸਾਡੇ ਅਧਿਕਾਰੀ ਆ ਰਹੇ ਆ, ਉੱਚ ਅਧਿਕਾਰੀ ਐਸਪੀ ਸਾਹਿਬ ਮੌਕੇ ਤੇ ਆ ਰਹੇ, ਦੇਖਦੇ ਹਾਂ ਅਗਲੀ ਕਾਰਵਾਈ ਕਰਦੇ ਆ।
ਨਹੀਂ, ਚੇਅਰਮੈਨ ਸਾਹਿਬ ਇੱਥੇ ਮੌਜੂਦ ਸੀ ਜ਼ਿਲ੍ਹਾ ਪ੍ਰੀਸ਼ਦ ਦੇ, ਜਿਨ੍ਹਾਂ ਗੋਲੀਆਂ ਚੱਲੀਆਂ?
ਚੇਅਰਮੈਨ ਤੋਂ ਪੁੱਛਿਆ ਜਾਊਗਾ ਤੇ ਦੇਖਦੇ ਹਾਂ ਕਿਵੇਂ ਜਾਂਚ ਕਰਦੇ ਆ।
ਨਹੀਂ, ਉਹਨਾਂ ਨੇ ਤੁਹਾਨੂੰ ਕੀ ਜਾਣਕਾਰੀ ਦਿੱਤੀ, ਤੁਸੀਂ ਮੌਕੇ ਤੇ ਪਹੁੰਚੇ ਹੋ?
ਚੇਅਰਮੈਨ ਬਾਥਰੂਮ ਕਰਨ ਨਿਕਲੇ ਸੀਗੇ ਤੇ ਇਧਰੋਂ ਵਾਪਸ ਜਾ ਰਹੇ ਸੀ।
ਅੱਛਾ ਜੀ। ਕਿੰਨੇ ਨੌਜਵਾਨ ਸੀ ਜਿਨ੍ਹਾਂ ਨੇ ਹਮਲਾ ਕੀਤਾ?
ਇਸ ਬਾਰੇ ਜਾਣਕਾਰੀ ਹਜੇ ਨਹੀਂ ਪਤਾ ਕਰ ਰਹੇ।
ਕਿੰਨੇ ਖੋਲ ਬਰਾਮਦ?
ਦੇਖਦੇ ਹਾਂ। ਛੇ ਰੌਂਦ ਬਰਾਮਦ ਕੀਤੇ।
6 ਰੌਂਦ ਬਰਾਮਦ ਹੋਏ ਮੌਕੇ ਤੋਂ?
ਛੇ ਰੌਂਦ ਬਰਾਮਦ, ਛੇ ਰੌਂਦ।